ਜੇ ਤੁਸੀਂ ਵੀ ਚੰਗੀ ਮਾਰਵਾੜੀ ਘੋੜੀ ਭਾਲਦੇ ਆ, ਪਲੀ ਪੁਲੀ ਚੰਗੀ ਹੋਵੇ, ਬਰੀਕੀਆਂ ਬਣਤਰਾਂ ਚੰਗੀਆਂ ਹੋਣ, ਮਾਰਕਾ ਚੰਗਾ ਹੋਵੇ, ਤਾਂ ਆਹ ਵੀਡੀਓ ਦੇਖ ਲਿਓ। ਘੋੜੀ ਸੰਭੀ ਵੀ ਚੰਗੀ ਹੋਈ ਆ, ਤੋਰੇ ਦੀ ਪੂਰੀ ਸੋਹਣਾ ਤੁਰਦੀ ਆ, ਬਣਤਰਾਂ ਬਰੀਕੀਆਂ ਵੀ ਪੂਰੀਆਂ ਚੰਗੀਆਂ, ਲੈਂਥ ਗਰਦਨ ਦੀ ਵੀ ਚੰਗੀ ਆ ਤੇ ਮੇਟ ਹੋਈ ਨੂੰ ਵੀ 15 ਤੋਂ 20 ਦਿਨ ਹੋ ਗਏ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm 'ਚ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ ਫਿਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ। ਅੱਜ ਬਹੁਤ ਹੀ ਜ਼ਿਆਦਾ ਚੰਗੀ ਮਾਰਵਾੜੀ ਘੋੜੀ ਲਿਆਏ ਤੁਹਾਡੇ ਲਈ, ਰੇਟ ਜਮਾਂ ਜਾਇਜ਼ ਆ। ਬਣਤਰਾਂ ਬਰੀਕੀਆਂ ਦੀ ਪੂਰੀ ਚੰਗੀ ਹੈ, ਲੈਂਥ ਗਰਦਨ ਦੀ ਚੰਗੀ ਆ ਤੇ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ, ਬਸ ਤੁਸੀਂ ਵੀਡੀਓ 4 ਕੁ ਮਿੰਟਾਂ ਦੀ ਪੂਰੀ ਦੇਖ ਲਿਓ। ਤੇ ਜਿਹੜੇ ਸੱਜਣ ਆਪਣੇ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਵੀ ਨਵੇਂ ਤੋਂ ਨਵੇਂ ਜਾਨਵਰ ਦੀ ਅਪਡੇਟ ਆ ਜਿਹੜੀ ਜਲਦੀ ਮਿਲਦੀ ਰਹੇ। ਤੇ ਜਾਇਜ਼ ਰੇਟ ਨਾਲ ਆਪਣੇ ਚੈਨਲ ਤੇ ਜਾਨਵਰ ਹੁੰਦੇ ਆ। ਤੇ ਵੀਡੀਓ ਨੂੰ ਲਾਈਕ ਤੇ ਆਪਦੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਘੋੜੀ ਕਿਵੇਂ ਲੱਗੀ। ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ। ਮਿੱਤਰੋ, ਮਾਰਵਾੜੀ ਘੋੜੀ ਹੈ 5 ਸਾਲ ਦੇ ਆਸ-ਪਾਸ ਤੇ ਮਾਰਕੇ ਦੀ ਗੱਲ ਕਰੀਏ, ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, ਲੈਂਥ ਗਰਦਨ ਦੀ ਪੂਰੀ ਤਰ੍ਹਾਂ ਚੰਗੀ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਗਰਦਨ ਗੁਰਦਨ ਬਹੁਤ ਲੰਮੀ, ਮਣੀਆਂ ਮੁਣੀਆਂ ਸੋਹਣਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਮੰਨ ਲਓ ਆਪਾਂ ਕਹਿ ਸਕਦੇ ਹਾਂ ਜਿਹੜੇ ਭਰਾ ਨੇ ਥੋੜ੍ਹੇ ਪੈਸੇ ਲਾ ਕੇ ਨਾ ਮਾਰਵਾੜੀ ਘੋੜੀ ਬਰੀਡਿੰਗ ਵਾਸਤੇ ਲੈਣੀ ਆ ਜਾਂ ਆਪਣੀ ਸਵਾਰੀ ਵਾਸਤੇ ਲੈਣੀ ਆ, ਤਾਂ ਉਹ ਆਹ ਘੋੜੀ ਇੱਕ ਵਾਰ ਪੂਰੀ ਦੇਖ ਲਿਓ, ਵੀਡੀਓ ਪੂਰੀ ਦੇਖ ਲਿਓ। ਚਾਰੇ ਪਾਸਿਓਂ ਘੋੜੀ ਦਿਖਾਵਾਂਗੇ, ਚਾਲ ਦੀ ਵੀਡੀਓ ਵੀ ਲਾਈ ਆ, ਚਾਲ ਦੀਆਂ ਛੋਟੀਆਂ ਛੋਟੀਆਂ ਕਲਿੱਪਾਂ ਲਾਈਆਂ, ਪਰ ਤੁਰਦੀ ਬਹੁਤ ਆ ਘੋੜੀ। ਤੇ ਬਾਕੀ ਮੇਟ ਹੋਈ ਨੂੰ ਵੀ 15 ਤੋਂ 20 ਦਿਨ ਹੋ ਗਏ। ਤੇ ਆਜੋ ਪਹਿਲਾਂ ਡਿਟੇਲ ਦਿੰਦੇ ਆ ਇਹਦੀ। ਬਾਲ ਭੁਰੀਆਂ ਮਿੱਤਰੋ ਜਮਾਂ ਸਾਫ ਆ, 59 ਇੰਚ ਹਾਈਟ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਮਾਰਕਾ ਬਹੁਤ ਚੰਗਾ, ਮੱਥੇ ਫੁੱਲ, ਦੋ ਪੈਰ ਚਿੱਟੇ ਤੇ ਪਲੀ ਬਹੁਤ ਜ਼ਿਆਦਾ ਹੋਈ ਆ। ਤੁਸੀਂ ਦੇਖ ਹੀ ਸਕਦੇ ਮੂਹਰੇ ਤੋਂ ਲੈ ਕੇ ਮਗਰ ਤਾਈਂ ਘੋੜੀ ਇੱਕੋ ਜਿਹੀ ਪਈ ਆ, ਗੋਲ ਮੰਨ ਲਓ ਆਪਾਂ ਕਹਿ ਸਕਦੇ ਹਾਂ ਸਾਂਭੀ ਪੂਰੀ ਹੋਈ ਆ। ਤੇ ਮੇਟ ਹੋਈ ਨੂੰ ਵੀ 15-20 ਦਿਨ ਹੋ ਗਏ, ਲਾਟਰੀ ਆ ਮਿੱਤਰੋ, ਗੱਭਣ ਵੀ ਨਿਕਲ ਸਕਦੀ ਆ। ਪਹਿਲੀ ਤਾਂ ਗੱਲ ਜਿੰਨੇ 'ਚ ਆਹ ਘੋੜੀ ਮਿਲ ਜਾਣੀ ਉਨਿਆਂ ਚੰਗੇ ਘੋੜਿਆਂ ਦੀਆਂ ਫੀਸਾਂ ਹੋਈਆਂ ਪਈਆਂ। ਤੇ 15 ਤੋਂ 20 ਦਿਨ ਮੀਟ ਹੋਈ ਨੂੰ, ਅੰਦਰ ਦੀ ਸਾਫ ਆ ਮਿੱਤਰੋ। ਤੇ ਤੁਰਦੀ ਤੁਰਦੀ ਤੁਸੀਂ ਦੇਖ ਹੀ ਸਕਦੇ ਆ, ਮੜਕ ਨਾਲ ਹੋਲਡਰ ਨਾਲ ਵੀ ਪੈਰ ਰਵਾਲ ਵਾਲਾ ਦਿੰਦੀ ਆ। ਤੇ ਬਾਕੀ ਜਦੋਂ ਬਹਿ ਜਾਂਦਾ ਬੰਦਾ ਉੱਤੇ ਫਿਰ ਤਾਂ ਵੀ ਆ ਤੁਰਨੇ ਤੁਰਨਾ। ਦੇਖੋ ਚਾਲ ਆਹ ਪਹੀ ਉੱਚੀ ਨੀਵੀਂ ਵੀ ਆ ਥੋੜ੍ਹੀ ਤੇ ਆਹ ਥਾਂ ਥੋੜ੍ਹਾ ਹੁੰਦਾ ਸੱਜਣੋ, ਉਦੋਂ ਨੂੰ ਮੋੜਨੀ ਪੈ ਜਾਂਦੀ ਘੋੜੀ ਜਦੋਂ ਨੂੰ ਸਰੀਰ ਜਾਂ ਵਾਰਮ ਅਪ ਆਪਾਂ ਕਹਿ ਸਕਦੇ ਹਾਂ ਹੁੰਦਾ। ਤੇ ਬਾਕੀ ਤੁਸੀਂ ਪੈਰ ਪੂਰ ਦਾ, ਪੈਰ ਧਰਨ ਦਾ ਅੰਦਾਜ਼ ਦੇਖੋ, ਪੈਰ ਪੂਰ ਬਹੁਤ ਸੋਹਣਾ ਦਿੰਦੀ ਆ।
ਚਾਲ ਦਾ ਅੰਦਾਜ਼ਾ ਲਾ ਲਿਓ ਤੁਸੀਂ, ਆ ਜਾਓ ਫਾਰਮ ਤੇ ਸਾਹਮਣੇ ਬਹਿ ਕੇ ਤਸੱਲੀ ਕਰਾਵਾਂ ਤੁਹਾਨੂੰ। ਜੇ ਤੁਹਾਨੂੰ ਲੱਗਿਆ ਨਹੀਂ ਯਾਰ ਸਵਾਰੀ ਵਾਲੀ ਹੈ ਨਹੀਂ, ਫੇਰ ਦੇਣਦਾਰ ਆ ਆਪਾਂ ਤੁਹਾਡੇ। ਤੁਰਦੇ ਤੁਰਦੇ ਤਾਂ ਬਾਹਲਾ ਜ਼ਿਆਦਾ ਚੰਗਾ, ਚਾਹੇ ਅਣਜਾਣ ਬੰਦਾ ਬਹਿ ਜੇ ਫੇਰ ਵੀ ਆਪੇ ਚਾਲ ਤਾਂ ਮੱਲੋ ਮੱਲੀ ਪੈ ਜਾਂਦੀ ਹੈ। ਐਂ ਨਹੀਂ ਵੀ ਕੋਈ ਪ੍ਰੋਫੈਸ਼ਨਲ ਬੰਦਾ ਹੋਵੇ ਫੇਰ ਹੀ ਚਾਲ ਪਊ, ਨੋਰਮਲ ਬੰਦੇ ਦੇ ਬੈਠੇ ਤੇ ਵੀ ਚਾਲ ਪੈ ਸਕਦੀ। ਤੇ ਬਾਕੀ ਰੇਟ ਬਹੁਤ ਜਾਇਜ਼ ਆ ਸੱਜਣੋ, ਨਾ ਇੰਨੇ ਰੇਟ 'ਚ ਸਾਰੇ ਫੀਚਰ ਨਹੀਂ ਮਿਲਣੇ। ਪਹਿਲਾਂ ਤਾਂ ਘੋੜੀ ਚੰਗੀ ਬਹੁਤ ਆ। ਨੰਬਰ 2 ਤੇ ਮਾਰਵਾੜੀ ਆ। ਨੰਬਰ 3 ਕੰਨਾਂ ਕੁੰਨਾਂ ਦੀ ਲੈਂਥ ਗਰਦਨ ਦੀ ਸੁਨੱਖੀ ਆ। ਨੰਬਰ 4 ਤੇ ਪਲੀ ਪੂਰੀ ਆ। ਘਰੇ ਕਿੱਲੇ ਤੇ ਬੰਨੀ, ਖੁਰਨੀ ਤੇ ਬੰਨੀ, ਤੁਹਾਡੇ ਕੋਈ ਆ ਕੇ ਨਿੰਦੂ ਨਹੀਂ। ਕੋਈ ਰਿਸ਼ਤੇਦਾਰ ਵੀ ਆਊ ਤਾਂ ਆ ਕੇ ਫੋਟੋਆਂ ਕਰਾਊ, ਇੰਨੀ ਜ਼ਿਆਦਾ ਤਿਆਰ ਆ, ਸੋਹਣੀ। ਆਪਣੇ ਕਹਿਣ ਦੇ ਮਤਲਬ ਵੀ ਘੋੜੀ ਜੱਚਦੀ ਆ ਜਦੋਂ ਪਹਿਲੀ ਵਾਰ ਦੇਖਦੇ ਆ। ਤੇ ਬਾਕੀ ਪੰਜਵੀਂ ਗੱਲ ਸਵਾਰੀ ਸੂਰੀ ਦੀ ਪਾਸ ਆ। ਜਿਹੜੀ ਮੇਨ ਨਵੇਂ ਬੰਦੇ ਦੀ ਰੀਝ ਹੁੰਦੀ ਆ ਸਵਾਰੀ ਦੀ ਹੁੰਦੀ ਆ ਵੀ ਯਾਰ ਸਵਾਰੀ ਵੀ ਹੋਵੇ, ਤੇ ਸਵਾਰੀ ਨੂੰ ਤਾਂ ਬਾਹਲਾ ਜ਼ਿਆਦਾ ਚੰਗਾ ਤੁਰਦੀ ਹੈ। ਤੇ ਜਿਹੜੀ ਐਂਡ ਵਾਲੀ ਮੇਨ ਗੱਲ ਆ, ਨਵਾਂ ਬੰਦਾ ਇੱਕ ਭਰਾਉਣ ਤੋਂ ਚੱਲਦਾ ਹੁੰਦਾ ਵੀ ਹੀਟ ਤਾਂ ਨਹੀਂ ਪਤਾ ਚੱਲਣਾ। 20 ਦਿਨ ਦੇ ਆਸ-ਪਾਸ ਮੀਟ ਹੋਈ ਨੂੰ ਹੋ ਗਏ, ਬਾਬਾ ਰੱਖੂ ਸੁੱਖ, 100% ਗੱਭਣ ਹੀ ਨਿਕਲੂ। ਤੇ ਬਾਕੀ ਨੰਬਰ ਆਪਾਂ ਦੇ ਤੇ ਸਕਰੀਨ ਤੇ, ਜੇ ਸਾਰੇ ਫੀਚਰ ਤੁਹਾਨੂੰ ਚੰਗੇ ਲੱਗੇ, ਘੋੜੀ ਚੰਗੀ ਲੱਗੀ ਤਾਂ ਨੰਬਰ ਚੱਲੀ ਜਾਂਦਾ 62391 54544, 98555 99017। ਆਹ ਦੋਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਚੈਨਲ ਸਬਸਕ੍ਰਾਈਬ ਕਰ ਲਿਓ, ਦਿਓ ਇਜਾਜ਼ਤ, ਧੰਨਵਾਦ।